ਚੱਲ ਚੱਲ ਹੈ ਕੌਣ ਹੈ?
ਤੇ ਜੇ ਤੁਸੀਂ ਵੀ ਪਹਾੜਾਂ ਵੱਲ ਘੁੰਮਣ ਦੀ ਸੋਚ ਰਹੇ ਹੋ, ਮਨਾਲੀ ਜਾਣ ਦੀ ਸੋਚ ਰਹੇ ਹੋ, ਤਾਂ ਇਹ ਤਸਵੀਰਾਂ ਤੁਹਾਡੇ ਲਈ ਨੇ। ਜੀ ਹਾਂ, ਹਿਮਾਚਲ ਪ੍ਰਦੇਸ਼ ਦੇ ਮਨਾਲੀ 'ਚ ਵੱਡਾ ਹੜ੍ਹ ਆਇਆ ਹੈ, ਅਚਾਨਕ ਬੱਦਲ ਫਟਿਆ ਹੈ, ਜਿਸ ਕਾਰਨ ਲੇਹ ਮਨਾਲੀ ਹਾਈਵੇ ਪੂਰੀ ਤਰ੍ਹਾਂ ਬੰਦ ਹੋ ਗਿਆ ਹੈ। ਬੱਦਲ ਫਟਣ ਕਾਰਨ ਪੁਲ ਦੇ ਉੱਪਰ ਵੱਡੇ ਵੱਡੇ ਪੱਥਰ ਆ ਗਏ ਨੇ, ਜਿਸ ਕਾਰਨ ਬਿਆਸ ਨਦੀ ਅਤੇ ਅੰਜਨੀ ਮਹਾਦੇਵ ਨਾਲੇ 'ਚ ਹੜ੍ਹ ਆ ਗਿਆ। ਇਸ ਦੌਰਾਨ ਕਈ ਘਰਾਂ ਆਦਿ ਨੂੰ ਵੀ ਨੁਕਸਾਨ ਪਹੁੰਚਿਆ ਹੈ। ਉੱਥੇ ਹੀ ਬੱਦਲ ਫਟਣ ਕਾਰਨ ਲੇਹ ਮਨਾਲੀ ਹਾਈਵੇ ਪੂਰੀ ਤਰ੍ਹਾਂ ਬੰਦ ਹੋ ਗਿਆ ਹੈ, ਜਿਸ ਨੂੰ ਕਿ ਹੁਣ ਖੋਲ੍ਹਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ।
ਚੱਲ ਚੱਲ ਹੈ ਕੌਣ ਹੈ?
ਆ ਗਿਆ ਜਿਹੜਾ ਉਹ ਮੇਰਾ ਕੁਛ ਨਹੀਂ।
ਤੂੰ ਸਾਹਿਬ
ਇਹ ਕੋਕਲਮ ਸਾਹਿਬ ਹੀ ਬੇੜ ਨਹੀਂ।
ਹਾਂ, ਮੈਂ ਤਾਂ ਸਭ ਦੂਰੋਂ ਹੱਥ ਨਹੀਂ ਸਿਲਾ ਵਾਲਾ ਸਾਹਿਬ ਮੇਰੇ ਆਫ ਕਾ ਖੱਚੀ ਹੋ ਮੈਂ ਕਹਿ ਲੱਗੀ।
ਇਹ ਦਮ ਲੱਗਾ ਨਾ ਉਹ ਕਰਾਓ ਮੈਂ
ਇਹ ਤਰ੍ਹਾਂ ਕੋਕਲਾ ਨਹੀਂ ਥੋੜਾ ਕਰੋ ਕੋਕਣਾ। हाँ सर, है पागल नाला ऐसा खड़ा है रे तू आ।
तो इसका नाम पागल नाला बोलते हैं।
जाओ विदेश से देर पाया कई टाइम लगा नहीं।
ਅਗਰ ਇਹ ਇਹ
इन्हें रोकुआ बाकी।
ਦਰਅਸਲ ਬੀਤੀ ਦੇਰ ਰਾਤ ਇਹ ਪੂਰਾ ਹਾਦਸਾ ਵਾਪਰਿਆ, ਜਿੱਥੇ ਕਿ ਹਿਮਾਚਲ ਪ੍ਰਦੇਸ਼ ਦੇ ਮਨਾਲੀ ਦੇ ਅੰਜਨੀ ਨਾਲੇ ਅਤੇ ਬਿਆਸ ਨਦੀ 'ਚ ਅਚਾਨਕ ਹੜ੍ਹ ਆ ਗਿਆ। ਵੱਡੇ ਵੱਡੇ ਪੱਥਰ ਪੁਲ ਤੇ ਆ ਡਿੱਗੇ ਅਤੇ ਇੱਕ ਘਰ ਵੀ ਇਸ ਹੜ੍ਹ ਦੇ ਕਾਰਨ ਪਾਣੀ ਨਾਲ ਵਹਿ ਤੁਰਿਆ। ਇਸ ਦੌਰਾਨ ਜਾਨੀ ਨੁਕਸਾਨ ਹਾਲਾਂਕਿ ਨਹੀਂ ਹੋਇਆ, ਪਰ ਇੱਕ ਪਰਿਵਾਰ ਦਾ ਘਰ ਰੁੜ ਗਿਆ ਹੈ। ਉੱਥੇ ਹੀ ਇੱਕ ਪਾਵਰ ਪ੍ਰੋਜੈਕਟ ਨੂੰ ਵੀ ਨੁਕਸਾਨ ਪਹੁੰਚਿਆ ਹੈ। ਤਸਵੀਰਾਂ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਵੱਡੇ ਵੱਡੇ ਟਰਾਂਸਫਾਰਮਰ ਹੜ੍ਹ ਦੇ ਮਲਬੇ ਹੇਠ ਦਬੇ ਹੋਏ ਨਜ਼ਰ ਆ ਰਹੇ ਨੇ। ਉੱਥੇ ਹੀ ਇਸ ਹੜ੍ਹ ਕਾਰਨ ਲੇਹ ਮਾਰਗ ਪੂਰੀ ਤਰ੍ਹਾਂ ਨਾਲ ਬੰਦ ਹੋ ਗਿਆ ਹੈ ਅਤੇ ਫਿਲਹਾਲ ਇਸ ਲੇਹ ਮਾਰਗ ਨੂੰ ਖੋਲ੍ਹਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ।
ਤਾਂ ਇੱਕ ਵਾਰ ਫਿਰ ਤੋਂ ਦੱਸ ਦਿੰਦੇ ਹਾਂ ਕਿ ਹਿਮਾਚਲ ਪ੍ਰਦੇਸ਼ ਦੇ ਮਨਾਲੀ, ਜਿਸ ਨੂੰ ਕਿ ਟੂਰਿਸਟ ਪਲੇਸ ਵਜੋਂ ਜਾਣਿਆ ਜਾਂਦਾ ਹੈ, ਵੱਡੀ ਗਿਣਤੀ 'ਚ ਹਰ ਸਾਲ ਇੱਥੇ ਲੋਕ ਘੁੰਮਣ ਆਉਂਦੇ ਨੇ। ਅਪ੍ਰੈਲ ਮਈ ਤੋਂ ਲੈ ਕੇ ਜੂਨ, ਜੁਲਾਈ, ਅਗਸਤ ਤੱਕ ਇਹ ਪੂਰਾ ਸੀਜ਼ਨ ਚੱਲਦਾ ਹੈ, ਜਿਸ ਵਿੱਚ ਕਿ ਵੱਡੇ ਪੱਧਰ ਤੇ ਲੋਕ ਪੰਜਾਬ ਹੀ ਨਹੀਂ, ਦਿੱਲੀ, ਹਰਿਆਣਾ ਅਤੇ ਹੋਰ ਵੱਖ-ਵੱਖ ਰਾਜਾਂ ਤੋਂ ਇਸ ਸਥਾਨ ਤੇ ਘੁੰਮਣ ਆਉਂਦੇ ਨੇ। ਪਰ ਹੁਣ ਲੇਹ ਮਨਾਲੀ ਹਾਈਵੇ ਤੇ ਇਹ ਬੱਦਲ ਫਟਿਆ ਹੈ, ਜਿਸ ਕਾਰਨ ਲੇਹ ਮਨਾਲੀ ਹਾਈਵੇ ਤਾਂ ਬੰਦ ਹੋਇਆ ਹੀ ਹੈ, ਉੱਥੇ ਹੀ ਮਨਾਲੀ ਦੇ ਨਾਲ ਨਾਲ ਵਹਿੰਦੀ ਬਿਆਸ ਨਦੀ ਅਤੇ ਅੰਜਨੀ ਨਾਲੇ 'ਚ ਹੜ੍ਹ ਆਇਆ ਹੈ, ਜਿਸ ਕਾਰਨ ਇੱਕ ਪੁਲ ਪੂਰੀ ਤਰ੍ਹਾਂ ਬੰਦ ਹੋ ਗਿਆ ਹੈ। ਉੱਥੇ ਹੀ ਵੱਡੇ ਵੱਡੇ ਪੱਥਰ ਸੜਕਾਂ ਤੇ ਆ ਗਏ ਨੇ। ਇਸ ਦੇ ਨਾਲ ਹੀ ਸੜਕ ਦੇ ਨਾਲ ਨਾਲ ਬਣੇ ਹਾਈਵੇ ਨੂੰ ਵੀ ਇਸ ਦੌਰਾਨ ਨੁਕਸਾਨ ਪਹੁੰਚਿਆ ਹੈ। ਫਿਲਹਾਲ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਨਦੀ ਨਾਲਿਆਂ ਤੋਂ ਦੂਰ ਰਹਿਣ ਦੀ ਅਪੀਲ ਕੀਤੀ ਗਈ ਹੈ। ਕਿਹਾ ਗਿਆ ਹੈ ਕਿ ਜੋ ਵੀ ਟੂਰਿਸਟ ਮਨਾਲੀ ਜਾਂ ਫਿਰ ਹੋਰ ਪਹਾੜੀ ਇਲਾਕਿਆਂ ਵਿੱਚ ਘੁੰਮਣ ਆ ਰਹੇ ਨੇ, ਉਹਨਾਂ ਵੱਲੋਂ ਨਦੀ ਨਾਲਿਆਂ ਤੋਂ ਦੂਰੀ ਬਣਾ ਕੇ ਰੱਖੀ ਜਾਵੇ ਅਤੇ ਸੁਰੱਖਿਅਤ ਥਾਵਾਂ ਤੇ ਹੀ ਉਹਨਾਂ ਵੱਲੋਂ ਘੁੰਮਿਆ ਜਾਵੇ, ਤਾਂ ਕਿ ਕਿਸੇ ਵੀ ਤਰ੍ਹਾਂ ਦੇ ਜਾਨੀ ਮਾਲੀ ਨੁਕਸਾਨ ਤੋਂ ਉਹਨਾਂ ਦਾ ਬਚਾਅ ਕੀਤਾ ਜਾ ਸਕੇ। Bureau report, Central Punjab T V.